Sach khand darbar sahib ਨੂੰ ਅੰਗਰੇਜ਼ ਸਰਕਾਰ ਨੇ ਅਠਾਰਾਂ ਸੌ ਉਣੰਜਾ ਤੋਂ ਬਾਅਦ ਗੋਲਡਨ ਟੈਂਪਲ ਕਹਿਣਾ ਕਿਉਂ ਸ਼ੁਰੂ ਕਰਵਾਇਆ, ਕਾਗਜ਼ਾਂ 'ਚ ਕਿਉਂ ਲਿਖਿਆ, ਇਹ ਇੱਕ ਬਹੁਤ ਵੱਡਾ ਸਵਾਲ ਆ। ਹੋ ਸਕਦਾ ਬਹੁਤ ਸਾਰੇ ਭੈਣ ਭਰਾ ਇਸ ਸਵਾਲ ਦਾ ਜਵਾਬ ਵੀ ਜਾਣਦੇ ਹੋਣ, ਹੋ ਸਕਦਾ ਬਹੁਤ ਸਾਰੇ ਭੈਣ ਭਰਾ ਨਵੀਂ ਪੀੜ੍ਹੀ ਦੇ ਨਾ ਜਾਣਦੇ ਹੋਣ, ਕਿਉਂਕਿ ਅਠਾਰਾਂ ਸੌ ਅਠਤਾਲੀ ਉਣੰਜਾ ਤੋਂ ਪਹਿਲਾਂ ਸੱਚਖੰਡ ਦਰਬਾਰ ਸਾਹਿਬ ਨੂੰ ਸੱਚਖੰਡ ਦਰਬਾਰ ਸਾਹਿਬ ਹੀ ਕਿਹਾ ਜਾਂਦਾ ਸੀ। ਨਾ ਉਹਦੇ ਲਈ ਕੋਈ ਗੋਲਡਨ ਟੈਂਪਲ ਸ਼ਬਦ ਵਰਤਿਆ ਜਾਂਦਾ ਸੀ, ਨਾ ਉਹਨਾਂ ਦੇ ਲਈ ਸਵਰਨ ਮੰਦਰ ਵਰਤਿਆ ਸ਼ਬਦ ਵਰਤਿਆ ਜਾਂਦਾ ਸੀ। ਲੇਕਿਨ ਅੰਗਰੇਜ਼ ਹਕੂਮਤ ਨੇ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਸਿੱਖਾਂ ਨੇ ਬਹੁਤ ਲੰਬਾ ਰਾਜ ਕੀਤਾ, ਜਿਵੇਂ ਪਹਿਲਾਂ ਸਿੱਖ ਮਿਸਲਾਂ ਨੇ ਕੀਤਾ, ਉਸ ਤੋਂ ਬਾਅਦ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਅਠਤਾਲੀ ਉਣੰਜਾ ਤੱਕ ਸਿੱਖ ਰਾਜ ਕਾਇਮ ਰਿਹਾ। ਲੇਕਿਨ ਜਿਹੜੇ ਗੋਰੇ ਸਨ, ਅੰਗਰੇਜ਼ ਸਰਕਾਰ ਸੀ ਇੰਗਲੈਂਡ ਦੀ, ਉਹਨਾਂ ਨੇ ਸਾਰੇ ਹੀ ਵਿਸ਼ਵ ਤੇ ਲਗਭਗ ਆਪਣਾ ਰਾਜ ਸਥਾਪਿਤ ਕਰ ਲਿਆ ਸੀ ਬਸਤੀਵਾਦ ਦਾ। ਸਿਰਫ ਇੱਕ ਪੰਜਾਬ ਸੀ, ਸਿੱਖ ਰਾਜ ਸੀ, ਜਿਹਦੇ ਉੱਤੇ ਅੰਗਰੇਜ਼ ਕਾਬਜ਼ ਨਹੀਂ ਹੋ ਸਕੇ ਸਨ। ਅੰਗਰੇਜ਼ਾਂ ਨੇ ਦੋ ਲੜਾਈਆਂ ਵੀ ਲੜੀਆਂ, ਪਹਿਲੀ ਅਠਾਰਾਂ ਸੌ ਪੰਤਾਲੀ ਛਿਆਲੀ ਵਿੱਚ, ਜਿਹਨੂੰ ਪਹਿਲਾ ਸਿੱਖ ਐਂਗਲੋ ਯੁੱਧ ਕਿਹਾ ਜਾਂਦਾ, ਦੂਸਰੀ ਜਿਹੜੀ ਉਹ ਅਠਤਾਲੀ ਉਣੰਜਾ ਵਿੱਚ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਇਹ ਜਿਨ੍ਹਾਂ ਨੇ ਵੀ ਵੱਡਾ ਰੋਲ ਅਦਾ ਕੀਤਾ ਸੀ, ਤੁਸੀਂ ਸਭ ਜਾਣਦੇ ਹੋ, ਸਭਰਾਵਾਂ ਦੀ ਲੜਾਈ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਲੜਾਈਆਂ ਸਿੱਖਾਂ ਨਾਲ ਅੰਗਰੇਜ਼ਾਂ ਨੇ ਲੜੀਆਂ, ਲੇਕਿਨ ਉਹਨਾਂ 'ਚ ਉਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਹੋਈ। ਲੇਕਿਨ ਆਖੀਰ ਇੱਕ ਸੰਧੀ ਹੋਈ ਅਠਾਰਾਂ ਸੌ ਅਠਤਾਲੀ ਉਣੰਜਾ ਵਿੱਚ। ਉਸ ਤੋਂ ਬਾਅਦ ਇੱਕ ਜਦੋਂ ਪੰਜਾਬ ਤੇ ਇੱਕ ਗੋਰਾ ਇੰਗਲੈਂਡ ਦੀ ਪਾਰਲੀਮੈਂਟ 'ਚ ਜਾ ਕੇ ਬੋਲਦਾ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਬਸਤੀਵਾਦ ਹੋਰ ਵਿਕਸਿਤ ਹੋਵੇ, ਬਸਤੀਵਾਦ ਦੇ ਪੈਰ ਜੁੜੇ ਰਹਿਣ, ਤਾਂ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਨਾ ਪਵੇਗਾ, ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਨਾਮ ਬਦਲਣੇ ਪੈਣਗੇ, ਉੱਥੇ ਸਾਨੂੰ ਆਪਣੀ ਮਨ ਆਈ ਦੇ ਤਰੀਕੇ ਨਾਲ ਕੰਮ ਕਰਨਾ ਪਵੇਗਾ। ਫਿਰ ਤੁਸੀਂ ਜਾਣਦੇ ਹੋ ਕਿ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਹਕੂਮਤ ਨੇ ਜਿਹੜਾ ਸੀ ਪੰਜਾਬ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਜਾਂ ਬੋਲਬਾਣੀ ਕਰਤੀ ਕਿ ਕਾਗਜ਼ਾਂ ਦੇ ਵਿੱਚ ਸੱਚਖੰਡ ਦਰਬਾਰ ਸਾਹਿਬ ਨੂੰ ਗੋਲਡਨ ਟੈਂਪਲ ਸ਼ਬਦ ਵਰਤਿਆ ਜਾਵੇ। ਕੁਝ ਲੋਕਾਂ ਦਾ ਵਿਚਾਰ ਸੀ, ਜਿਹੜੇ ਹੁਣ ਦੇ ਨਵੀਂ ਪੀੜ੍ਹੀ ਦੇ ਨੇ, ਉਹ ਸਮਝਦੇ ਨੇ ਕਿ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਲਗਭਗ ਚਾਰ ਸੌ ਕਿਲੋ ਸੋਨਾ ਜਿਹੜਾ ਸੀ ਸੱਚਖੰਡ ਦਰਬਾਰ ਸਾਹਿਬ ਤੇ ਸੇਵਾ ਕਰਾਈ ਸੀ। ਕੁਝ ਲੋਕ ਤੇ ਇਸ ਗੱਲ ਨੂੰ ਸਮਝਦੇ ਸ਼ਾਇਦ ਇਸ ਕਰਕੇ ਕਿਹਾ ਗਿਆ। ਨਹੀਂ, ਅੰਗਰੇਜ਼ਾਂ ਨੇ ਇਸ ਗੱਲ ਨੂੰ ਪੜ੍ਹ ਲਿਆ ਸੀ ਕਿ ਸਿੱਖਾਂ ਨੂੰ ਜਿਹੜੀ ਸ਼ਕਤੀ ਮਿਲਦੀ ਆ, ਕਿਉਂਕਿ ਸਿੱਖ ਜਿਹੜੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਸ਼ਹਾਦਤਾਂ ਪਹਿਲਾਂ ਦੇ ਚੁੱਕੇ ਸਨ, ਉਹਨਾਂ ਨੂੰ ਪਤਾ ਸੀ ਕਿ ਸਿੱਖਾਂ ਨੂੰ ਜਿਹੜੀ ਸ਼ਕਤੀ ਮਿਲਦੀ ਆ ਉਹ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਰੋਵਰ ਤੋਂ ਮਿਲਦੀ ਆ, ਇਸ ਪਵਿੱਤਰ ਨਾਂ ਤੋਂ ਮਿਲਦੀ ਆ। ਇਸ ਕਰਕੇ ਅੰਗਰੇਜ਼ ਚਾਹੁੰਦੇ ਸਨ ਕਿ ਇਹਨਾਂ ਨੂੰ, ਸਿੱਖਾਂ ਨੂੰ ਹੌਲੀ ਹੌਲੀ ਉਸ ਸ਼ਬਦਾਂ ਤੋਂ, ਉਸ ਪਾਵਰ ਤੋਂ ਤੋੜਿਆ ਜਾਵੇ। ਇਸ ਕਰਕੇ ਉਹਨਾਂ ਨੇ ਆਪਣੇ ਕਾਗਜ਼ਾਂ 'ਚ ਅਠਾਰਾਂ ਸੌ ਉਣੰਜਾ ਤੋਂ ਬਾਅਦ ਗੋਲਡਨ ਟੈਂਪਲ ਲਿਖਣਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਪ੍ਰਚਾਰ ਕਰਨਾ ਸ਼ੁਰੂ ਕਰਤਾ। ਸਾਡੇ ਵੀ ਕੁਝ ਕਮਲੇ ਲੋਕ, ਕਿਉਂਕਿ ਵੇਖੋ ਜਿੱਦਾਂ ਆਪਾਂ ਸਿੱਖ ਭਾ ਪੰਜਾਬੀ ਭਾਸ਼ਾ ਬੋਲਦੇ ਹਾਂ, ਗੋਲਡਨ ਸ਼ਬਦ ਤਾਂ ਪੰਜਾਬੀ ਭਾਸ਼ਾ ਦਾ ਸ਼ਬਦ ਹੀ ਨਹੀਂ ਹੈਗਾ। ਜੇ ਆਪਾਂ ਆਪਣੀ ਪਿਛਾ ਭਾਸ਼ਾ ਦੇ ਮੁਤਾਬਕ ਚੱਲਦੇ ਹਾਂ, ਟੈਂਪਲ ਸਾਡੀ ਭਾਸ਼ਾ ਦਾ ਸ਼ਬਦ ਨਹੀਂ ਹੈਗਾ।
ਤੁਸੀਂ ਜਾਣਦੇ ਹੋ ਕਿ ਗੋਲਡਨ ਦਾ ਮਤਲਬ ਸੁਨਹਿਰੀ ਤੇ ਟੈਂਪਲ ਦਾ ਮਤਲਬ ਮੰਦਰ, ਤੇ ਸਿੱਖ ਆਪਣੇ ਗੁਰੂ ਘਰ ਨੂੰ, ਗੁਰਦੁਆਰਾ ਸਾਹਿਬ ਨੂੰ ਟੈਂਪਲ ਕਿਉਂ ਕਹਿਣਗੇ? ਸਵਾਲ ਤਾਂ ਇਹ ਵੀ ਬਣਦਾ ਨਾ, ਅਸੀਂ ਕਿਉਂ ਸੁਨਹਿਰੀ ਮੰਦਰ ਕਵਾਂਗੇ ਆਪਣੇ ਗੁਰਦੁਆਰਾ ਸਾਹਿਬ ਨੂੰ? ਇਹ ਇੱਕ ਬੜੀ ਵੱਡੀ ਸਾਜ਼ਿਸ਼ ਸੀ। ਅਠਾਰਾਂ ਸੌ ਉਣੰਜਾ ਤੋਂ ਬਾਅਦ ਸੱਚਖੰਡ ਦਰਬਾਰ ਸਾਹਿਬ ਤੇ ਮਹੰਤਾਂ ਦਾ ਕਬਜ਼ਾ ਕਰਾਇਆ ਗਿਆ। ਉਸ ਸਮੇਂ ਦੇ ਮਹੰਤ, ਅੱਜ ਦੇ ਮਹੰਤਾਂ ਨਾਲ ਇਸ ਵੀਡੀਓ ਦਾ ਕੋਈ ਮਤਲਬ ਨਹੀਂ। ਨਨਕਾਣਾ ਸਾਹਿਬ ਤੇ ਮਹੰਤਾਂ ਦਾ ਕਬਜ਼ਾ ਕਰਾਇਆ ਗਿਆ, ਫਿਰ ਗੁਰੂ ਕੇ ਬਾਗ 'ਚ ਕਰਾਇਆ ਗਿਆ, ਤਰਨ ਤਾਰਨ ਸਾਹਿਬ 'ਤੇ ਕਰਾਇਆ ਗਿਆ, ਅਨੰਦਪੁਰ ਸਾਹਿਬ ਦੇ ਉੱਪਰ ਵੀ ਮਹੰਤਾਂ ਦਾ ਕਬਜ਼ਾ ਕਰਾਇਆ ਗਿਆ ਤਾਂ ਕਿ ਉਹ ਆਪਣੀਆਂ ਮਾਣਾਈਆਂ ਕਰਨ। ਤੇ ਤੁਸੀਂ ਸਭ ਜਾਣਦੇ ਹੋ ਨਨਕਾਣਾ ਸਾਹਿਬ 'ਚ ਕੀ ਹੋਇਆ, ਗੁਰੂ ਕੇ ਬਾਗ 'ਚ ਕਿੰਨਾ ਵੱਡੇ ਮੋਰਚੇ ਲੱਗੇ, ਉਹਨਾਂ ਮਹੰਤਾਂ ਨੇ ਕਿੰਨਾ ਗਦਰ ਗਲਤ ਕੰਮ ਕਰਦੇ ਸਨ, ਸਿੱਖਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਆਜ਼ਾਦ ਕਰਵਾਏ ਸਨ। ਮਕਸਦ ਅੰਗਰੇਜ਼ਾਂ ਦਾ ਸੀ ਕਿ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਤੋੜਨਾ। ਹੁਣ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਸਾਰੇ ਜਾਣੇ, ਲੇਕਿਨ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਬੜਾ ਪ੍ਰਚਾਰ ਕੀਤਾ, ਜੋ ਮੇਰੀ ਜ਼ਿੰਮੇਵਾਰੀ ਸੀ ਮੈਂ ਪਹਿਲਾਂ ਵੀ ਪ੍ਰਚਾਰ ਕੀਤਾ। ਮੇਰਾ ਉਹ ਪੇਜ ਵੀ ਜਿਹੜਾ ਲਗਭਗ ਹੀ ਇਹਨਾਂ ਨੇ ਹੈਕ ਕਰ ਲਿਆ ਕਿਸੇ ਨੇ, ਕਿਉਂਕਿ ਉੱਤੇ ਆਪਣੇ ਦੋ ਲੱਖ ਵੀਹ ਹਜ਼ਾਰ ਭੈਣ ਭਰਾ ਸਨ। ਫਿਰ ਮੇਰੀ ਫੇਸਬੁੱਕ I D ਵੀ ਜਿਹੜੀ ਉਹ ਸਸਪੈਂਡ ਕਰ ਦਿੱਤੀ ਗਈ। ਇਹ ਆਪਣਾ ਨਵੀਂ ਆ ਸਾਰਾ ਕੁਝ ਬਣਾਇਆ ਆ, ਆਪਾਂ ਦੁਬਾਰਾ ਵੀਡੀਓ ਇਸ ਕਰਕੇ ਬਣਾ ਰਹੇ ਆ। ਤੇ ਇਹ ਸਾਰੇ ਦੇ ਵਿੱਚ ਆਪਾਂ ਪਹਿਲਾਂ ਵੀ ਪ੍ਰਚਾਰ ਕੀਤਾ, ਤੁਸੀਂ ਬਹੁਤ ਸਹਿਯੋਗ ਕੀਤਾ, ਬਹੁਤ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਦੇ ਰਹੇ ਜਿਹੜੀਆਂ ਸਾਡੀਆਂ ਸਿੱਖ ਧਰਮ ਨਾਲ ਜਾਂ ਹੋਰ ਮਸਲਿਆਂ ਨਾਲ ਜੁੜੀਆਂ ਹੋਈਆਂ ਵੀਡੀਓ ਸਨ। ਤੇ ਹੁਣ ਵੀ ਮੈਂ ਆਸ ਕਰਦਾ ਕਿ ਤੁਸੀਂ ਵੱਡਾ ਸਹਿਯੋਗ ਦੇਵੋਗੇ। ਹੁਣ ਸਾਨੂੰ ਸਾਰਿਆਂ ਨੂੰ ਆਪਣੇ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਸੱਚਖੰਡ ਸ਼ਬਦ ਹੀ ਵਰਤਣਾ ਚਾਹੀਦਾ, ਤੇ ਜੇ ਅਸੀਂ ਇਹ ਇੰਜ ਕਰਾਂਗੇ ਤੇ ਇੱਕ ਚੰਗੀ ਗੱਲ ਹੋਊਗੀ। ਕਈ ਲੋਕ ਹਰਮੰਦਰ ਸਾਹਿਬ ਸ਼ਬਦ ਵੀ ਵਰਤਦੇ ਨੇ। ਹਰਮੰਦਰ, ਜੇ ਤਾਂ ਹਰਮੰਦਰ ਇਕੱਠਾ ਬੋਲਿਆ ਜਾਵੇ ਹਰਮੰਦਰ, ਫਿਰ ਇਹ ਸਹੀ ਆ, ਲੇਕਿਨ ਜੇ ਹਰ ਵੱਖਰਾ ਤੇ ਮੰਦਰ ਵੱਖਰਾ ਬੋਲਿਆ ਜਾਵੇ ਫਿਰ ਇਹਦੇ ਅਰਥ ਕੁਝ ਹੋਰ ਨਿਕਲਦੇ ਨੇ। ਇਹਦੋਂ ਅੱਗੇ ਵੀ ਕੁਝ ਸਾਡੇ ਸਿੱਖ ਇਤਿਹਾਸਕਾਰਾਂ ਦੇ ਕੋਲੋਂ ਜਾਂ ਉਹਨਾਂ ਦੇ ਕੋਲੋਂ ਇੱਕ ਸ਼ਬਦ ਵਰਤਣਾ ਸ਼ੁਰੂ ਕਰਵਾਤਾ, ਸਵਰਨ ਮੰਦਰ। ਸਵਰਨ ਮੰਦਰ ਇਹ ਸ਼ਬਦ ਵੀ ਕਹਿਣਾ ਸਿੱਖ ਧਰਮ ਦੇ ਲਈ ਨਾ ਠੀਕ ਨਹੀਂ ਹੈਗਾ। ਹਾਂ, ਜਿਹੜੇ ਧਰਮ ਦੇ ਲੋਕਾਂ ਦੇ ਸ਼ਬਦ ਨੇ, ਜਿੱਦਾਂ ਮੰਨ ਲਓ ਟੈਂਪਲ ਸ਼ਬਦ ਨੇ, ਜਿਸ ਧਰਮ ਦੇ ਲੋਕਾਂ ਦੇ ਉਹਨਾਂ ਨੂੰ ਬੋਲਣਾ ਚਾਹੀਦਾ, ਲੇਕਿਨ ਅਸੀਂ ਗੁਰਦੁਆਰਾ ਸਾਹਿਬ ਨੂੰ ਟੈਂਪਲ ਨਹੀਂ ਕਹਿ ਸਕਦੇ, ਅਸੀਂ ਮਸਜਿਦ ਨੂੰ ਟੈਂਪਲ ਨਹੀਂ ਕਹਿ ਸਕਦੇ, ਅਸੀਂ ਚਰਚ ਨੂੰ ਟੈਂਪਲ ਨਹੀਂ ਕਹਿ ਸਕਦੇ। ਇਸ ਕਰਕੇ ਇਹ ਚੀਜ਼ਾਂ ਦੇ ਸ਼ਬਦਾਂ ਨੂੰ ਉੱਥੇ ਹੀ ਲਾਉਣਾ ਚਾਹੀਦਾ ਜਿੱਥੇ ਇਹ ਢੁਕਦੇ ਹੋਣ। ਸਿੱਖਾਂ ਦੇ ਉੱਪਰ ਜਾਣ ਬੁੱਝ ਕੇ ਸ਼ਬਦ ਠੋਪਣੇ ਮੈਂ ਸਮਝਦਾ ਕਿ ਅੰਗਰੇਜ਼ਾਂ ਦੀ ਇੱਕ ਬਹੁਤ ਮਾੜੀ ਸੋਚ ਸੀ, ਮਾੜਾ ਵਿਚਾਰ ਸੀ। ਲੇਕਿਨ ਅੱਜ ਤੁਹਾਡੇ ਵਰਗੇ ਸਾਰੇ ਭੈਣ ਭਰਾਵਾਂ ਨੇ ਉਸ ਸੋਚ ਤੋਂ ਬਾਹਰ ਨਿਕਲ ਕੇ ਇੱਕ ਚੰਗੇ ਪਾਸੇ ਚੱਲੇ ਨੇ। ਔਰ ਰਲ ਮਿਲ ਕੇ ਆਪਾਂ ਉਹਨਾਂ ਹਰ ਵਿਸ਼ਿਆਂ ਤੇ ਗੱਲ ਕਰੀਏ ਜਿਹੜੇ ਵਿਸ਼ੇ ਸਾਡੇ ਲਈ ਜ਼ਰੂਰੀ ਨੇ। ਬੇਸ਼ੱਕ ਦੁਸ਼ਮਣ ਕਿੰਨਾ ਵੀ ਕਿਉਂ ਨਾ ਤੇਜ਼ ਹੋਵੇ, ਪਰ ਤੁਹਾਡੇ ਸਾਰਿਆਂ ਅੱਗੇ ਕੋਈ ਮਸਲਾ ਨਹੀਂ ਹੈਗਾ। ਹੁਣ ਕਈ ਲੋਕ ਕਹਿਣਗੇ ਜੀ ਇਹ ਇਹੋ ਜਿਹੀਆਂ ਗੱਲਾਂ ਤੇ ਕੋਈ ਕੰਪਲੀਟ ਸਿੱਖ ਹੀ ਕਰੇ ਤਾਂ ਚੰਗੀ ਗੱਲ ਆ। ਵੇਖੋ, ਮਸਲਾ ਇਹ ਨਹੀਂ ਹੋਣਾ ਚਾਹੀਦਾ। ਜਦੋਂ ਕੋਈ ਲੈਕਚਰਾਰ, ਕੋਈ ਪ੍ਰੋਫੈਸਰ, ਕੋਈ ਕਿਸੇ ਯੂਨੀਵਰਸਿਟੀ ਦੇ ਵਿੱਚ ਕੋਈ ਬੱਚੇ ਨੂੰ ਆਪਾਂ ਐਡਮਿਸ਼ਨ ਕਰਾਉਂਦੇ ਆ, ਉੱਥੇ ਉਹ ਬੱਚਾ ਨਹੀਂ ਕਹਿੰਦਾ ਕਿ ਤੁਸੀਂ ਭਾਈ ਸਿੱਖ ਧਰਮ ਨਾਲ ਜੁੜੇ ਹੋ, ਹਿੰਦੂ ਧਰਮ ਨਾਲ ਜੁੜੇ ਹੋ, ਈਸਾਈ ਧਰਮ ਨਾਲ ਜੁੜੇ ਹੋ, ਮੁਸਲਮਾਨ ਧਰਮ ਨਾਲ ਜੁੜੇ ਹੋ। ਉੱਥੋਂ ਉਹਨੂੰ ਉਹਦੇ ਧਾਰਮਿਕ ਵਿਸ਼ੇ ਬਾਰੇ ਹੀ ਗੱਲ ਕੀਤੀ ਜਾਂਦੀ ਆ। ਸਵਾਲ ਇਹ ਹੈ ਕਿ ਸਾਨੂੰ ਆਪਣੇ ਧਾਰਮਿਕ ਮਸਲਿਆਂ ਨੂੰ ਉਭਾਰਨ ਦੇ ਲਈ ਜਿਹੜਾ ਵੀ ਕੋਈ ਭੈਣ ਭਰਾ ਸਿੱਖ ਹੋਵੇ, ਗੈਰ ਸਿੱਖ ਹੋਵੇ, ਕੰਪਲੀਟ ਸਿੱਖ ਹੋਵੇ ਜਾਂ ਪੂਰਾ ਨਾਮ ਹੀ ਸਿੱਖ ਹੋਵੇ, ਉਹਨੂੰ ਪ੍ਰਚਾਰ ਨੂੰ ਆਪਣਾ ਹਿੱਸਾ ਬਣਾਉਣਾ ਚਾਹੀਦਾ, ਤਾਂ ਕਿ ਅਸੀਂ ਗੱਲ ਕਰਨ ਜੋਗੇ ਹੋ ਜਾਈਏ। ਸਾਨੂੰ ਕੋਈ ਪੁੱਛ ਲਵੇ ਕਿ ਗੋਲਡਨ ਟੈਂਪਲ ਸ਼ਬਦ ਕਦੋਂ ਸ਼ੁਰੂ ਹੋਇਆ, ਕਿਹਨੇ ਕਰਾਇਆ ਸੀ, ਸਾਡੇ ਕੋਲ ਤਾਂ ਕੋਈ ਉੱਤਰ ਤਾਂ ਹੋਣਾ ਚਾਹੀਦਾ ਨਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।